ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਕਿਸਨਾ ਦਾਦੀ ਜਾਲ ਮੁਈ ਜਾਲ ਜਾਲ ਕਰੇ ਪੁਕਾਰ ਸਾਤੇ ਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀਵਾਰ ਤ੍ਰਿਸਨਾ ਦਾਦੀ ਜਲ ਮੁਈ ਜਲ ਜਲ ਕਰੇ ਪੁਕਾਰ ਸਤਿਗੁਰ ਸੀਤਲ ਜੇ ਮਿਲੈ ਫਿਰ ਜਲੈ ਨਾ ਦੂਜੀਵਾਰ ਨਾਨਕ ਵਿਣਨਾਵੈ ਨਿਰਭਉ ਕੋ ਨਹੀਂ ਜਿ ਚਰ ਸਬਦ ਨਾ ਕਰੇ ਵਿਚਾਰ ਮਹਲਾ ਤੀਜਾ ਭੇਖੇ ਅਗਨ ਨਾ ਬੁਝੈ ਚਿੰਤਾ ਹੈ ਮਨ ਮਾਹੀ ਵਰਮੀ ਮਾਰੀ ਸਾਪ ਨਾ ਮਰੈ ਤਿਉ ਨਿ ਗੁਰੇ ਕਰਮ ਕਮਾਹੀ ਸਤ ਗੁਰ ਦਾਤਾ ਸੇਵੀਐ ਸਬਦ ਵਸੈ ਮਨ ਆਈ ਮਨ ਤਾਂ ਨੀਤਲ ਸਾਤ ਹੋਈ ਤ੍ਰਿਸ਼ਨਾ ਅਗਨ ਬੁਝਾਈ ਸੁਖਾ ਸਿਰ ਸਦਾ ਸੁਖ ਹੋਈ ਜਾ ਵਿਚਹੁ ਆਪ ਗਵਾਇ ਗੁਰਮੁਖ ਉਦਾਸੀ ਸੋ ਕਰੇ ਜੇ ਸੱਚ ਰਹੇ ਲੇਵਲਾਈ ਚਿੰਤਾ ਮੂਲ ਨ ਹੋਵਾਈ ਹਾਰੇ ਨਾਮ ਰੱਜਾ ਆਗਾ ਨਾਨਕ ਨਾਮ ਬਿਨਾ ਨਹਿ ਛੂਟੀ ਐ ਹਉ ਮੈਂ ਪਛਹਿ ਪਚਾਈ ਪਾਉੜੀ ਜਿਨਹੀਂ ਹਰ ਹਰ ਨਾਮ ਧਿਆਇਆ ਤਿਨੇ ਪਾਇੜੇ ਸਰਬ ਸੁਖਾ ਸਭ ਜਨਮ ਤਿਨਾ ਕਾ ਸਫਲ ਹੈ ਜਿਨ ਹਰ ਕੀ ਨਾਮ ਕੀ ਮਨ ਲਾਗੀ ਭੁਖਾ ਜਿਨਿ ਗੁਰ ਕੈ ਬਚਨ ਆਰਾਧਿਆ ਤਿਨ ਵਿਸਰ ਗਏ ਸਭ ਦੁਖਾ ਤੇ ਸੰਤ ਪਦੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਧਨ ਧਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਤੇ ਸੰਤ ਪਦੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਧੰਨ ਤੇਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਜਾਂ ਤ੍ਰਿਸੰਦਾ ਦਾਦੇ ਜਾਲ ਮੁਈ ਜਾਲ ਜਾਲ ਕਰੇ ਪੁਕਾਰ ਸਤਿਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀ ਵਾਰ ਵਡਹਾਂਸ ਕੀ ਵਾਰ ਪੌੜੀ ਛੇਮੀ ਸਲੋਕਾ ਨਾਲ